ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਲਾਈ ਕੋਫ਼ਤਾ, ਬਹੁਤ ਹੀ ਸਵਾਦ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਤਰੀਕੇ ਨਾਲ ਆਪਾਂ ਬਣਾਵਾਂਗੇ, ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਊਗਾ। ਚਲੋ ਫਿਰ ਬਣਾਈਏ। ਇਹ ਮੈਂ ਕੱਦੂ ਲਏ ਹੋਏ ਆ, ਇਹਨਾਂ ਨੂੰ ਧੋ ਕੇ ਛਿੱਲ ਲਿਆ ਆ ਤੇ ਹੁਣ ਆਪਾਂ ਇਹਨਾਂ ਨੂੰ ਗ੍ਰੇਟ ਕਰਾਂਗੇ। ਥੋੜ੍ਹੇ ਜਿਹੇ ਆਪਾਂ ਗ੍ਰੇਟ ਕਰ ਲਏ, ਇਸੇ ਤਰ੍ਹਾਂ ਦੂਸਰਾ ਵੀ ਗ੍ਰੇਟ ਕਰ ਲਵਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਆਪਾਂ ਗ੍ਰੇਟ ਕਰ ਲਏ ਆ ਕੱਦੂ ਤੇ ਬਹੁਤ ਸਵਾਦ ਬਣਦੀ ਹੈ ਸਬਜ਼ੀ। ਆਪਾਂ ਥੋੜ੍ਹਾ ਜਿਹਾ ਵਿੱਚ ਆਪਾਂ ਨਮਕ ਪਾਵਾਂਗੇ। ਇਹਨਾਂ ਨੂੰ ਆਪਾਂ ਮਿਕਸ ਕਰਦੇ ਹਾਂ ਹਲਕੇ ਹੱਥਾਂ ਦੇ ਨਾਲ, ਜਾਂ ਤੁਸੀਂ ਚਮਚ ਦੇ ਨਾਲ ਵੀ ਮਿਕਸ ਕਰ ਸਕਦੇ ਜੋ। ਇਹਦੇ ਵਾਸਤੇ ਆਪਾਂ ਟਮਾਟਰ, ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ ਲਈਆਂ ਹੋਈਆਂ ਆ ਥੋੜ੍ਹੀਆਂ ਜਿਹੀਆਂ। ਇਹਨਾਂ ਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਗ੍ਰਾਈਂਡ ਕਰ ਲੈਣਾ ਸਾਰਿਆਂ ਨੂੰ, ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ। ਤੇ ਕੱਦੂਆਂ ਦਾ ਆਪਾਂ ਪਾਣੀ ਨਿਚੋੜ ਲੈਣਾ ਆ, ਚੰਗੀ ਤਰ੍ਹਾਂ ਨਿਚੋੜ ਲੈਣਾ, ਥੋੜ੍ਹਾ ਜਿਹਾ ਪਾਣੀ ਨਾ ਰਹਿ ਜੇ ਜਿਹੜਾ ਵਿੱਚ। ਕੱਦੂਆਂ ਦਾ ਪਾਣੀ ਆਪਾਂ ਕੱਢ ਲਿਆ ਤੇ ਹੁਣ ਆਪਾਂ ਵੇਸਣ ਪਾਵਾਂਗੇ। ਵੇਸਣ ਦੇ ਆਪਾਂ 4 ਕੁ ਚਮਚ ਪਾਵਾਂਗੇ। ਵਿੱਚ ਆਪਾਂ ਮਸਾਲਾ, ਲਾਲ ਮਿਰਚ, ਥੋੜ੍ਹਾ ਜਿਹਾ ਨਮਕ ਵੀ ਪਾਵਾਂਗੇ ਇਹਦੇ 'ਚ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ, ਕਿਉਂਕਿ ਆਪਾਂ ਕੱਦੂਆਂ 'ਚ ਪਹਿਲਾਂ ਵੀ ਨਮਕ ਪਾਇਆ ਹੋਇਆ ਆ। ਤੇ ਥੋੜ੍ਹਾ ਜਿਹਾ ਜੀਰਾ ਪਾਵਾਂਗੇ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਇਹਦੇ ਵਿੱਚ ਆਪਾਂ ਨੂੰ ਪਾਣੀ ਦੀ ਲੋੜ ਨਹੀਂ ਪਏਗੀ, ਕਿਉਂਕਿ ਕੱਦੂਆਂ 'ਚ ਆਲਰੇਡੀ ਪਾਣੀ ਹੁੰਦਾ ਆ। ਪਾਣੀ ਆਪਾਂ ਕੱਢਿਆ, ਫਿਰ ਵੀ ਪਾਣੀ ਪਾਣੀ ਥੋੜ੍ਹਾ ਜਿਹਾ ਛੱਡਦੇ ਪਏ ਆ। ਤੇ ਇੱਕ ਫਰਾਈ ਪੈਨ 'ਚ ਆਪਾਂ ਤੇਲ ਪਾਵਾਂਗੇ ਸਰਸੋਂ ਦਾ। ਤੁਸੀਂ ਰਿਫਾਇੰਡ ਆਇਲ ਵੀ ਲੈ ਸਕਦੇ ਜੋ, ਅਸੀਂ ਸਰਸੋਂ ਦਾ ਤੇਲ ਵਰਤਦੇ ਹਾਂ।
ਤੇਲ ਆਪਾਂ ਗਰਮ ਹੋਣ ਲਈ ਰੱਖ ਦੇਵਾਂਗੇ। ਵਿੱਚ ਆਪਾਂ ਪਾਵਾਂਗੇ ਪਿਆਜ਼, ਟਮਾਟਰ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਆਂਚ ਦੇ ਵਿੱਚ ਆਪਾਂ ਭੁੰਨਾਂਗੇ, ਫਿਰ ਇਹਨਾਂ ਨੂੰ ਆਪਾਂ ਗ੍ਰੇਟ ਕਰਾਂਗੇ। ਇਹਦੇ ਨਾਲ ਟੇਸਟ ਔਰ ਜਿਹੜੀ ਕੱਦੂਆਂ ਦੇ ਕੋਫਤੇ ਦੀ ਹੁੰਦੀ ਆ ਗ੍ਰੇਵੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਦੇਣੇ ਇਸੇ ਤਰ੍ਹਾਂ ਹੀ। ਤੇ ਉਹੀ ਤੇਲ ਦੇ ਵਿੱਚ ਆਪਾਂ ਕੱਦੂਆਂ ਵਾਲੇ ਕੋਫਤੇ ਬਣਾਉਣੇ ਆ। ਆਪਾਂ ਤੁਸੀਂ ਗੋਲ ਜਾਂ ਕੋਈ ਵੀ ਸ਼ੇਪ ਬਣਾ ਸਕਦੇ ਜੋ। ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਥੋੜ੍ਹਾ ਜਿਹਾ ਘਿਓ ਰਿਫਾਇੰਡ ਲਗਾ ਕੇ ਤੇ ਆਪਾਂ ਸ਼ੇਪ ਦੇ ਕੇ ਤੇ ਆਇਲ ਦੇ ਵਿੱਚ ਤੇ ਦੇਖੋ, ਹਲਕੀ ਆਂਚ ਦੇ ਵਿੱਚ ਆਪਾਂ ਬਣਾਉਣਾ ਤੇ ਕਿੰਨੇ ਵਧੀਆ ਤਰੀਕੇ ਨਾਲ ਬਣਦੇ ਪਏ, ਰੜਦੇ ਵੀ ਪਏ ਆ। ਜਿੰਨੇ ਤੱਕ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਆਪਣਾ ਇੱਕ ਪੂਰ ਤਿਆਰ ਹੋ ਗਿਆ ਆ ਤੇ ਹੁਣ ਆਪਾਂ ਦੂਸਰਾ ਬੈਚ ਵੀ ਤਿਆਰ ਕਰਾਂਗੇ। ਆਪਾਂ ਇਸੇ ਤਰ੍ਹਾਂ ਦੂਸਰਾ ਬੈਚ ਤਿਆਰ। ਆ ਲਓ ਜੀ, ਆਪਣਾ ਦੂਸਰਾ ਬੈਚ ਵੀ ਤਿਆਰ ਹੋ ਗਿਆ। ਆਪਾਂ ਕੱਢ ਲਿਆ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ ਤੇ ਨਾਲ ਹੀ ਆਪਾਂ ਜਿਹੜਾ ਮਸਾਲਾ ਗ੍ਰਾਈਂਡ ਕੀਤਾ ਹੋਇਆ ਸੀ, ਉਹ ਪਾਵਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਮਸਾਲਾ ਸਵਾਦ ਅਨੁਸਾਰ, ਹਲਦੀ ਤੇ ਨਮਕ ਸਵਾਦ ਅਨੁਸਾਰ ਪਾਵਾਂਗੇ, ਕਿਉਂਕਿ ਆਪਾਂ ਕੋਫਤਿਆਂ 'ਚ ਵੀ ਪਾਇਆ ਸੀ, ਕੱਦੂ ਦੇ ਵਿੱਚ ਵੀ ਪਾਇਆ ਸੀ ਤੇ ਹੁਣ ਮਸਾਲੇ ਦੇ ਵਿੱਚ ਵੀ ਪਾਵਾਂਗੇ। ਇੱਕ ਮੈਗੀ ਮਸਾਲਾ ਦਾ ਪੈਕਟ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਆ। ਤੇ ਨਾਲ 2 ਚਮਚ ਮੈਂ ਦਹੀਂ ਦੇ ਪਾਵਾਂਗੀ। ਇਹਦੇ ਨਾਲ ਜਿਹੜੀ ਬਹੁਤ ਸਵਾਦ ਬਣਦੀ ਆ ਮਸਾਲਾ ਇਹਦਾ। ਥੋੜ੍ਹਾ ਜਿਹਾ ਇੱਕ ਗਲਾਸ ਆਪਾਂ ਪਾਣੀ ਦਾ ਪਾਵਾਂਗੇ ਤੇ ਮਸਾਲੇ ਨੂੰ ਹੁਣ ਆਪਾਂ ਉਬਾਲ ਆਉਣ ਦਿੰਦੇ ਹਾਂ।
ਆਪਣੇ ਮਸਾਲੇ ਨੂੰ ਉਬਾਲ ਆ ਗਿਆ ਆ ਤੇ ਹੁਣ ਆਪਾਂ ਕੋਫਤੇ ਪਾਵਾਂਗੇ ਕੱਦੂਆਂ ਦੇ। ਤੇ ਹੁਣ ਇਹਨਾਂ ਨੂੰ ਵੀ 5 ਕੁ ਮਿੰਟ ਆਪਾਂ ਉਬਾਲ ਆਉਣ ਦੇਵਾਂਗੇ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣਦੇ ਪਏ, ਬਹੁਤ ਵਧੀਆ ਤਰੀਕੇ ਨਾਲ। ਤੇ ਥੋੜ੍ਹੀ ਜਿਹੀ ਆਪਾਂ ਮੇਥੀ ਪਾਵਾਂਗੇ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਆ। ਆਪਣੇ ਕੋਫਤੇ ਬਣ ਕੇ ਤਿਆਰ ਹੋ ਗਏ ਆ, ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। Thanks for watching.